ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਵੀਂ ਦਾ ਪਵਿੱਤਰ ਦਿਹਾੜਾ ਹੈ ਜੀ। ਉਹਦੇ ਨਾਲ ਹੀ ਸਾਡੇ ਮਹਾਨ ਸਾਈਕਲਿਸਟ ਅੰਕੁਸ਼ ਦਾ ਜਨਮ ਦਿਨ ਵੀ ਹੈ ਅੱਜ, ਜਿੱਥੇ ਗੁਰੂ ਸਾਹਿਬ ਦੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰਾਂਗੇ ਸੂਲੀਸਰ ਸਾਹਿਬ, ਉੱਥੇ ਹੀ ਅੰਕੁਸ਼ ਬਾਈ ਦੇ ਚੜ੍ਹਦੀ ਕਲਾ, ਲੰਮੀ ਉਮਰ ਅਤੇ ਪ੍ਰਮਾਤਮਾ ਅੱਗੇ ਖੁਸ਼ੀ ਖੇੜੇ ਲਿਆਵੇ, ਉਹਦੇ ਲਈ ਅਰਦਾਸ ਵੀ ਕਰਕੇ ਆਵਾਂਗੇ। ਤੇ ਜਲਦੀ ਫਿਰ ਬਾਈ ਦੇ ਘਰੇ ਆ ਕੇ ਸਾਰਾ ਪ੍ਰੋਗਰਾਮ ਦਿਖਾਉਣੇ ਆ ਤੁਹਾਨੂੰ। ਹੁਣ ਚੱਲੇ ਆਂ ਜੀ ਆਪਾਂ ਸੂਲੀਸਰ ਸਾਹਿਬ, ਓਵਰਬ੍ਰਿਜ ਤੇ ਚੜ੍ਹਾਈ ਚੜ੍ਹਨੀ ਸ਼ੁਰੂ। ਸੂਬਾ ਜੀ ਤੇ ਆਲਮ ਜੀ ਕੱਟ ਕੇ ਲੰਘ ਗਏ ਸਾਨੂੰ। ਚਲੋ ਮਿਲਦੇ ਆਂ ਜੀ।
ਬੈਠਾ ਖੇਲ ਕਰੇ। ਕਾ ਸੰਗ ਜੇ ਜਾਣਾ ਬਗ ਬਪੁੜਾ, ਜਨਮ ਨ ਜਾ ਕੋ ਨਦਰ ਧਰੇ। ਜੇ ਤਿਸ ਭਾਵੈ ਨਾਨਕਾ ਕਾ।
ਹਾਂਜੀ ਦੋਸਤੋ, ਸਾਰਾ ਸਾਈਕਲ ਗਰੁੱਪ ਆਪਣਾ ਤਿੰਨ ਕੋਨੀ ਦੇ ਉੱਤੇ ਚਾਹ ਵਾਲੇ ਅੰਕਲ ਦੀ ਰੇਹੜੀ ਤੇ ਪਹੁੰਚ ਚੁੱਕਿਆ। ਹੁਣ ਇੱਥੋਂ ਤਿਆਰੀ ਹੈ ਅੱਗੇ ਅੰਕੁਸ਼ ਦੇ ਘਰੇ, ਜਿੱਥੇ ਕੇਕ, ਪਕੌੜੇ ਤੇ ਹੋਰ ਖਾਣ ਪੀਣ ਦਾ, ਹਾਂਜੀ ਰੌਕੀ ਜੀ ਨੇ ਖਾਣ ਪੀਣ ਦਾ ਸਮਾਨ ਹੈ। ਬਾਈ ਦੇ ਘਰੇ ਫੌਜਾਂ ਪਹੁੰਚਣਗੀਆਂ ਅੱਜ ਭੁੱਖੀਆਂ ਤਿਹਾਈਆਂ।
ਹਾਂਜੀ, ਅੱਜ ਅੰਕੁਸ਼ ਦੀ ਪਾਰਟੀ ਤੇ ਚੱਲੇ ਆ।
ਹਾਂ, ਵਾਹ ਜੀ ਵਾਹ ਵਾਹ। ਅੰਕੁਸ਼ ਜੀ ਦੀ ਪਾਰਟੀ ਤੇ ਆ। ਹੈਪੀ ਫੇਰ ਮੁੜਿਆ ਆਇਆ, ਐਨਕਾਂ ਲਾ ਕੇ ਆਇਆ। ਪਹਿਲਾਂ ਬਿਨਾਂ ਐਨਕਾਂ ਤੋਂ ਸੀਗਾ।
ਹਾਂ, ਪਹਿਲਾਂ ਬਿਨਾਂ ਐਨਕਾਂ ਤੋਂ ਸੀ, ਹੁਣ ਇੱਕ ਵਾਰ
ਲਓ ਜੀ, ਬੱਲੀ ਬਾਈ ਨੇ ਦੋ ਚਾਰ ਸੁਝਾਅ ਦੇ ਤੇ ਗਰੁੱਪ ਨੂੰ। ਆਹ ਦੇਖੋ ਰੌਕੀ ਜੀ ਪੀਲੀਆਂ ਐਨਕਾਂ ਲਾ ਕੇ, ਲਾਖਣ ਆਇਆ ਨਹੀਂ ਅੱਜ ਇਹਨਾਂ ਨਾਲ। ਕੁਲਦੀਪ ਸਿੰਘ ਜੀ ਡਬਲ ਐਨਕ ਦੇ ਵਿੱਚ ਨੇ ਜੀ।
ਰਾਹ 'ਚ ਮਿਲਿਆ ਸੀਗਾ ਜੀ, ਤੁਸੀਂ ਕਹਿੰਦੇ ਲਾਖਣ ਪਰੇ ਹੋ ਜਾ।
ਹਾਂ, ਮਿਲਿਆ ਸੀ, ਮਿਲਿਆ ਸੀ, ਮਿਲ ਗਿਆ, ਮਿਲ ਗਿਆ ਜੀ। ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ। ਆਹ ਵੀ ਸਾਡੇ ਸਾਈਕਲਿਸਟ ਨੇ, ਨੋਵਾ ਚ ਆਏ ਨੇ, ਦੇਖ ਲਓ। ਆਹ ਦੋ ਸਾਈਕਲਿਸਟ ਸਾਡੇ ਅੱਜ ਕੱਲੇ ਖਾਣ ਪੀਣ ਦੇ ਮਾਰੇ ਵਿਚਾਰੇ, ਆਹ ਦੇਖੋ, ਸੁੱਤੇ ਉੱਠ ਕੇ ਗੱਡੀ ਲੈ ਕੇ ਭੱਜਿਆ ਏ। ਆਹ ਪ੍ਰਧਾਨ ਜੀ ਸਾਡੇ ਸਾਰੇ ਜਥੇ ਨੂੰ ਲੈ ਕੇ ਆਏ ਨੇ। ਲਓ ਜੀ, ਸਾਡਾ ਮਾਨਸਾ ਜੀ ਪਹੁੰਚ ਚੁੱਕਿਆ ਰੰਗ ਬਰੰਗੀ ਐਨਕਾਂ 'ਚ।
ਓਏ, ਇਹਦਾ 9 ਦਾ 11 ਕਰ ਦਿੰਦਾ।
ਲਓ ਜੀ, ਆਪਣਾ ਸਾਰਾ ਗਰੁੱਪ ਹੈ ਜਿਹੜਾ ਬਾਈ ਅੰਕੁਸ਼ ਕੇ ਘਰ ਬੰਨੀ ਨੂੰ ਚੱਲ ਪਿਆ। ਹੁਣ ਉੱਥੇ ਜਾ ਕੇ ਸਾਰੇ ਕੇਕ, ਬ੍ਰੈਡ ਪਕੌੜੇ ਪਾੜਨਗੇ, ਦੇਖੀ ਚੱਲੋ ਸਾਰੇ। ਆ ਬਾਬਾ ਤੋਤਾ ਜੀ ਵੀ ਚੱਲ ਪਏ। ਆ ਵੱਡਾ ਜਥਾ ਜਾਂਦਾ, ਸਾਰੇ ਕੇਕ ਪਕੌੜੇ ਸਾਰਾ ਕੁਝ ਪਾੜਨਗੇ। ਹੁਣ ਚੱਲ ਪਏ ਸਾਥੀ। ਲਓ ਜੀ, ਲਓ ਜੀ, ਅੰਕੁਸ਼ ਦੇ ਘਰ ਤੇ ਹਮਲਾ ਕਰਨ ਚੱਲੇ।
ਆ ਬੱਲੇ ਭਤੀਜੇ।
5 ਵਜੇ ਆ ਗਿਆ ਸੀਗਾ ਮੈਂ ਨਹੀਂ।
ਦੇਖੋ ਜੀ, ਸਾਰੇ ਬ੍ਰੈਡ ਪਕੌੜਿਆਂ ਨੂੰ ਕਿਵੇਂ ਝਾਕਦੇ ਆ ਵਿਚਾਰੇ।
ਸਭ ਤੋਂ ਵੱਡਾ।
ਤੁਸੀਂ ਚੌਕ।
ਪਤਾ ਲੱਗ ਗਿਆ ਸੀ, ਪਤਾ ਲੱਗ ਗਿਆ, ਇੱਥੇ ਗੋਲ ਜਿਹੇ ਪੱਕੀ ਕਰੀ ਜਾਂਦੇ ਨੇ।
ਠੀਕ ਹੈ, ਠੀਕ ਹੈ, ਬਾਸਕਟਬਾਲ।
हम भी अगर अंकुश होते, खान को मिलते लड्डू और दुनिया कहती happy birthday, happy birthday.
ਅੱਛਾ, ਅੱਛਾ, ਆ ਜੀ।
ਆਹ ਚਮਚੇ ਆ, ਪਲੇਟ, ਡਿਸਪੋਜ਼ੇਬਲ ਪਲੇਟ ਚੱਕ ਲਓ। ਇਹ ਪਿੱਛੇ ਹੋ ਕੇ ਲੈ ਲਓ ਫੋਟੋ, ਸਾਰੇ ਆਏਂਗੇ ਬੰਦੇ ਯਾਰ। ਮਾੜਾ ਖੁੱਲ ਜਾਓ ਜੀ, ਖੁੱਲ ਜਾਓ ਮਾੜਾ ਜਿਹਾ ਜੀ, ਖੁੱਲ ਜਾਓ, ਖੁੱਲ ਜਾਓ। ਖਾਲਸਾ ਜੀ, ਖਾਲਸਾ ਜੀ।
Ankush Kumar ji ਦਾ ਜਨਮ ਦਿਨ ਹੈ ਤੇ ਅਸੀਂ ਈਕੋ ਵਿਲੇਜ ਕਲੱਬ ਵੱਲੋਂ ਜਿੰਨੇ ਵੀ ਇੱਥੇ ਮੈਂਬਰ ਆਂ, ਇਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਐਵੇਂ ਜੁਕਰ ਜਿਹੜੀ ਹਿੰਮਤ ਹੈ ਉਹ ਇਹਨਾਂ ਨੂੰ ਬਖਸ਼ੀ ਰੱਖੇ, ਕਿਉਂਕਿ ਸਾਡੇ ਪੰਜ ਛੇ ਬੰਦਿਆਂ ਦੇ ਵਿੱਚ ਹੀ ਆਉਂਦੇ ਨੇ, ਸਮੁੱਚੇ ਪੰਜਾਬ ਦੇ ਵਿੱਚੋਂ ਆਉਂਦੇ ਨੇ, ਜਿਨ੍ਹਾਂ ਨੇ ਸਾਈਕਲਿਸਟ ਦੇ ਵਿੱਚ ਆਪਦਾ ਨਾਂ ਕਮਾਇਆ ਹੈ। ਤੇ ਸਾਨੂੰ ਇਹੋ ਜਿਹੇ ਬੱਚਿਆਂ ਦੀ ਬਹੁਤ ਵੱਡੀ ਲੋੜ ਹੈ। ਤਾਂ ਜਿੱਥੇ ਮਾਨਸਾ ਦਾ ਨਾਂ ਚਮਕਦਾ, ਉੱਥੇ ਜਾ ਕੇ ਜਦੋਂ ਬਾਹਰ ਵੀ ਜਾਂਦੇ ਨੇ, ਉੱਥੇ ਪੰਜਾਬ ਦਾ ਨਾਂ ਚਮਕਦਾ ਹੈ। ਤੇ ਮੈਂ ਹੋਰ ਵੀ ਜਿਹੜੀ ਹੈਗੀ ਆ ਪ੍ਰਮਾਤਮਾ ਮੂਹਰੇ ਅਰਦਾਸ ਕਰੂੰਗਾ ਵੀ ਆਉਂਦੇ ਜਨਮ ਤੋਂ ਪਹਿਲਾਂ ਪਹਿਲਾਂ ਅਸੀਂ ਇਹਦੇ ਵਿਆਹ 'ਚ ਵੀ ਸ਼ਾਮਲ ਹੋਈਏ ਤੇ ਸਾਡੀ ਨੂੰਹ ਰਾਣੀ ਜਿਹੜੀ ਹੈਗੀ ਆ ਘਰ ਦੇ ਵਿੱਚ ਆਵੇ। ਤੇ ਸਾਰਿਆਂ ਦੀ ਜਿਹੜੀ EcoWheelers club ਦੇ ਮੈਂਬਰਾਂ ਦੀ ਹੈਗੀ ਆ ਉਹ ਦਿਲੋਂ ਦੁਆ ਹੈਗੀ ਹੈ ਵੀ ਆਉਂਦੇ ਸਾਲ ਤੋਂ ਪਹਿਲਾਂ ਪਹਿਲਾਂ ਉਹ ਵੀ ਖੁਸ਼ੀ ਸਾਡੇ ਇੱਥੇ ਘਰ ਦੇ ਵਿੱਚ ਆਵੇ।
ਸਾਈਕਲਾਂ ਤੇ ਜੰਨ ਜਾਈਏ ਜੀ। ਤਜਿੰਦਰ ਆ ਜਾ, ਮੁੰਡੇ ਨੂੰ ਖਾ ਦੇ।
Okay, okay, okay.
Second round, second round ਚੱਲਿਆ।
ਸਾਡੇ ਸਾਰੇ ਰਾਈਡਰ ਦੁਬਾਰੇ ਝੂਟੀ ਲਾਉਣ ਆ ਗਏ। ਪਹਿਲੀ ਝੂਟੀ 'ਚ ਕੇਕ ਕੱਟਿਆ ਏ। ਆਹ ਔਲਖ ਸਾਹਿਬ ਸੁੱਤੇ ਉੱਠ ਕੇ ਆਏ ਨੇ, ਦੇਖੋ।
ਲਓ ਜੀ।
ਆਹ ਨੀਲੇ ਰੰਗ, ਨੀਲੇ ਰੰਗ 'ਚ ਕੇਕ ਆ ਗਿਆ ਜੀ।
ਵੱਧ ਜ਼ੂਮ ਕਰ ਦੋ। ਇਹ ਸੁੱਤੇ ਨਹੀਂ ਉੱਠ ਕੇ ਆਏ, ਰਾਤ ਵੱਧ ਜਾਗਦੇ ਰਹੇ।
ਅੱਛਾ, ਰਾਤ ਵੱਧ ਜਾਗਦੇ
ਰਾਤ ਪਾਣੀ ਭਰਦੇ ਸੀਗੇ।
ਆਹ ਨੀਲਾ ਕੇਕ ਦਿਖਾਈ ਇਹਨਾਂ ਨੂੰ, ਲਾਜਵਰ ਵਾਲਾ ਕੇਕ।
ਲੈ, ਉਹ ਫੜਾ। ਉਹ ਕਿੱਥੇ ਹੈਗਾ? ਉਹ ਕੋਈ ਲਾਜਵਰ ਵਾਲਾ।